ਲਓ ਬਾਈ, ਅਸੀਂ ਲੈਣੇ ਤੇ ਕੱਪੜੇ ਕੱਪੜੇ ਤੁਰੇ ਵੀ ਅਸੀਂ ਸਵੇਰ ਦੇ ਗਿਆਰਾਂ ਵਜੇ ਦੇ ਆ।
ਹੂੰ। ਹਾਂ, ਲੰਬਾ ਪੈ ਗਿਆ ਸਫ਼ਰ।
ਸਫ਼ਰ ਜ਼ਿਆਦਾ ਹੀ ਲੰਬਾ ਪੈ ਗਿਆ।
ਫਿਰ ਆਏ ਆਪਾਂ ਏਰੀਆ ਵੀ ਬਹੁਤ ਕੱਢਿਆ ਏ।
ਕਿੰਨਾ ਜਿਹਾ ਏਰੀਆ ਕੱਢਿਆ।
ਹਾਂ, ਏਰੀਆ ਤਾਂ ਕੱਢਿਆ। ਜਾਣਾ ਵੀ ਪਹਿਲਾਂ ਗਿੰਦੂ ਦੇ ਗਏ ਬਾਈ ਨਾਨਕੇ,
ਹਾਂ
ਅਸੀਂ ਗਏ ਗਿੰਦੂ ਦੇ ਨਾਨਕੇ, ਉੱਥੇ ਉਹਨਾਂ ਕੋਲ ਪੀਤੀ ਚਾਹ ਨਾਲ ਨੂੰ ਪਿੰਨੀਆਂ।
ਫਿਰ ਨਾਨਕੇ ਨਾਲ ਖਾਧੀਆਂ ਪਿੰਨੀਆਂ ਪਿੰਨੀਆਂ।
ਹਾਂ,
ਬਾਈ ਪਿੰਡਾਂ 'ਚ ਤਾਂ ਰਿਵਾਜ ਹੀ ਆ ਪਿੰਨੀਆਂ ਦਾ।
ਨਹੀਂ ਨਹੀਂ, ਗੱਲ ਕਿਆ ਚੱਲਦੀ ਦੀ ਆਪਣੀ ਵੈਸੇ ਵੀ ਘੰਟੇ 'ਚ ਆਪਾਂ ਨੂੰ ਵਾਪਸ ਆ ਜਾਣਾ ਬਾਈ।
ਹਾਂ,
ਗੱਲਾਂ ਤਾਂ ਬਹੁਤ ਚੱਲਦੀਆਂ।
ਹਾਂ, ਗੱਲਾਂ ਬਹੁਤ ਚੱਲਦੀਆਂ ਕਰਦੇ ਕਰਦੇ ਬਾਈ। ਚਲੋ ਗਿੰਦੂ ਮਾਰ ਲਗਾ ਨਾਨੀ ਕੋਲ ਆਪਣੀ ਦਾਦੀ ਗੱਲਾਂ ਚੱਲੀਆਂ ਜੀ ਗੱਲਾਂ ਪੂਰੀਆਂ।
ਹਾਂ,
ਗੱਲਾਂ ਮਾਰਦੇ ਮਾਰਦੇ ਅਸੀਂ
ਕਾਫੀ ਟਾਈਮ ਬਾਅਦ ਗੇੜਾ ਲੱਗਿਆ ਤਾ ਨਾ।
ਕਹਿੰਦੇ ਕਰਨਾ ਫੋਟੋ ਸ਼ੂਟ।
ਨਹਿਰੋ ਨਹਿਰ ਹੋ ਗਏ।
ਨਹਿਰੋਂ ਨਹਿਰ
ਫੋਟੋ ਸ਼ੂਟ ਦੀ ਬਾਈ ਤਾਂ ਸਲਾਹ ਹੋਈ, ਦਿਖ ਗਏ ਇਹਨਾਂ ਨੂੰ ਔਲੇ। ਕਹਿੰਦੇ ਔਲੇ ਬਾਈ ਉਹਦੇ ਦਾ ਤਾਂ ਔਲੇ
ਔਲੇ।
ਔਲਾ ਔਲਾ ਬਹੁਤ ਲੱਗਿਆ ਵਾ ਨਹਿਰ।
ਹੀ ਔਲੇ ਆ ਜਿਹਨੇ ਲੈਣੇ ਬਹੁਤ ਆ ਨਾ।
ਹੂੰ
ਹੂੰ।
ਫਿਰ ਫੋਟੋ ਸ਼ੂਟ ਕਰਿਆ ਬਾਈ ਨਹਿਰ ਦੇ ਲਾਗੇ ਖੜ ਕੇ ਭੁੱਬਲ 'ਚ।
ਹਾਂ ਹਾਂ, ਸੜਕ ਖਰਾਬ ਸੀ, ਟਾਈਮ ਤਾਂ ਤਾਂ ਲੱਗ ਗਿਆ।
ਗੰਦਾ ਰੋਡ ਸੀ ਬਹੁਤ ਜ਼ਿਆਦਾ, ਤਾਂ ਲੱਗ ਗਿਆ।
ਨਹੀਂ ਵੇ ਸਾਡਾ ਭਰਾ ਕਹਿੰਦਾ ਬਾਈ ਸਾਫ਼ ਤੀ ਸੜਕ ਹੈ
ਹਾਂ, ਮਨਵੀਰ ਦੱਸ ਰਿਹਾ ਸੀ ਬਾਈ।
ਸਰਪੰਚ ਸਾਹਿਬ
ਬਾਈ, ਕਹਿੰਦਾ ਪੂਰੀ ਸੜਕ ਸਾਫ਼ ਆ ਐਨ।
ਹਾਂ ਬਾਈ, ਬਾਈ ਇਹ ਆਉਂਦਾ ਮੋਟਰਸਾਈਕਲ ਤੇ, ਇਹਨੂੰ ਤਾਂ ਸਾਫ ਲੱਗੀ ਏ।
ਤਾਂ ਸੜਕ ਤਾਂ ਸਾਫ਼ ਲੱਗਦੀ ਤੀ ਇਹਨੂੰ ਵੀ ਮੋਟਰਸਾਈਕਲ ਤੇ ਆਉਂਦਾ।
ਟੋਆ ਤਾਂ ਜ਼ਿਆਦਾ ਨਹੀਂ ਦੇ ਦੇ।
ਨਹੀਂ ਨਹੀਂ, ਕਹਿੰਦਾ ਟੋਆ ਤਾਂ ਕੋਈ ਹੈ ਨਹੀਂ ਵਿੱਚ, ਟੋਆ ਥੋੜਾ ਤਾਂ ਕੋਈ ਆ।
ਹੂੰ।
ਉਹ ਗੱਡੀ ਵਾਸਤੇ ਟੋਆ ਸੀ, ਮੈਂ ਮੋਟਰਸਾਈਕਲ ਵਾਸਤੇ ਟੋਆ ਨਹੀਂ ਸੀ।
ਉਹ ਫੇਰ ਤੂੰ ਗੱਲ ਕਰੀਏ ਟੋਆ ਟੋਬੇ ਦੇ ਨਾਲੇ ਉਹਦਾ ਟੋਆ ਨਹੀਂ ਤਾਂ ਕੋਈ ਟੋਬੇ ਦੇ ਉਹਦਾ ਉਹ ਤੇਰਾ ਗੱਡੀ ਵਸਾਉਣ ਵਾਲਾ ਕੰਮ ਤਾਂ।
ਹਾਂ,
ਨੀਵੀਂ ਗੱਡੀ ਹੁੰਦੀ ਫੇਰ ਤਾਂ ਨਾ ਲੰਘਦੀ,
ਬਹੁਤ ਔਖਾ। ਲੈ ਲੈ ਚੱਕ ਕੇ ਮੋੜਨੀ ਪੈਣੀ ਸੀ।
ਚੱਕ ਕੇ ਮੋੜਨੀ ਪੈਣੀ ਸੀ ਬਾਈ।
ਉਹੀ ਤਾਂ ਗੱਲ ਹੈ।
ਚਲੋ ਹੁਣ ਦੇਖਦੇ ਕਿਤੇ ਪਿੰਡਾਂ 'ਚ, ਅੱਜ ਪਿੰਡ ਸਾਰੇ ਹੀ ਘੁੰਮ ਲਏ ਅਸੀਂ, ਜਿਹੜੇ ਨਹੀਂ ਵੀ ਪਤਾ ਤਾਂ ਉੱਧਰ ਨੂੰ ਵੀ ਆ ਗਏ।
ਬਹੁਤ ਕਾਫੀ ਲੰਬਾ ਰਸਤਾ ਪੈ ਗਿਆ।
ਕਾਫੀ।
ਲੰਬਾ ਪੈ ਗਿਆ। ਹਾਂ
ਚੱਲੀ ਜਾਂਦਾ, ਇੰਨਾ ਕੁ ਤਾਂ ਗੇੜਾ ਬੰਦੇ ਨੂੰ ਆਉਣਾ ਵੀ ਚਾਹੀਦਾ।
ਚੱਲ ਬਾਈ ਚਾਹੀਦਾ ਵੀ ਹੈ, ਪਰ ਪਿੰਡਾਂ ਵਾਲੇ ਨਜ਼ਾਰੇ ਪਿੰਡਾਂ ਵਾਲਾ ਹੀ ਹੈ।
ਬਹੁਤ।
ਫਿਰ ਬਾਈ ਸਾਨੂੰ ਮਿਲੇ ਪੈਸੇ
ਹਾਂ
ਹਾਂ ਹਾਂ ਹਾਂ ਹਾਂ
ਗਿੰਦੂ ਦੇ ਬਾਈ ਨਾਨਕੇ ਤੋਂ। ਉਹੀ ਪੁਰਾਣਾ ਟਾਈਮ ਯਾਦ ਆ ਗਿਆ ਬਾਈ ਪੂਰਾ, ਜਿੱਦਾਂ ਅਸੀਂ
ਹਾਂ,
ਹਾਂ।
ਨਾਨਕੇ ਜਾਏ ਕਰਦੇ ਸੀ, ਸਾਨੂੰ ਰਿਸ਼ਤੇਦਾਰੀ ਜਾਂਦੇ ਬੰਦੇ।
ਮਾਮੀ ਕਹਿੰਦੀ ਜਾਣ ਨਹੀਂ ਦੇਣਾ।
ਮਾਮੀ ਨੇ ਦਿੱਤੇ ਬਾਈ ਪੈਸੇ ਸਾਰਿਆਂ ਨੂੰ, ਸਾਰਿਆਂ ਜੇਬਾਂ 'ਚ ਧੱਕੇ ਸਿਰ ਪੈਸੇ ਪਾਏ।
ਹਾਂ ਹਾਂ,
ਉਹ ਵੀ ਬਾਈ ਸਮਾਂ ਪੁਰਾਣਾ ਦਾ ਪੁਰਾਣਾ ਹੀ ਤਾਂ ਬਾਈ।
ਸਮਾਂ ਸਹੀ ਗੱਲ ਹੈ।
ਇਹ ਪਿਆਰ ਤੇ ਇਹ ਪਿਆਰ ਹੁੰਦੇ ਤੇ ਅੱਜ ਕੱਲ੍ਹ ਕਿੱਥੇ, ਅੱਜ ਕੱਲ੍ਹ ਤਾਂ ਕਹਿੰਦੇ ਤੂੰ ਆ ਕਿੱਥੇ ਗਿਆ ਬਾਈ।
ਇਹ ਤਾਂ ਗੱਲ ਹੈ। ਬਿਲਕੁਲ। ਬਸ ਬਸ।
ਇਹ ਚੀਜ਼ ਅੱਗੇ ਅੱਗੇ ਇਹ ਵੀ ਖਤਮ ਹੋ ਜਾਣਾ ਜਮੇ ਹੀ।
ਆ ਗਿੰਦੂ ਵੀ ਸਾਲ ਬਾਅਦ ਹੀ ਗਿਆ।
ਹਾਂ,
ਗਿੰਦੂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗਏ ਨੂੰ?
ਸਾਲ ਕੁ ਬਾਅਦ ਹੀ ਗਏ।
ਹੂੰ, ਬਹੁਤਾ ਜਿਹਾ ਸਮਾਂ ਨਹੀਂ ਹੋਇਆ, ਹੋਇਆ ਤਾਂ ਸਾਲ ਹੀ ਆ।
ਸਾਲ ਹੋ ਗਿਆ, ਸਾਲ ਹੋਇਆ ਬਾਈ। ਹਾਂ ਚਲੋ ਦੇਖਦੇ ਹੁਣ ਸ਼ਾਪਿੰਗ ਵੀ ਕਰਨੀ ਅਸੀਂ।
ਉਹ ਕੰਮਾਂ ਕਾਰਾਂ ਚੋਂ ਹੀ ਨਿਕਲਿਆ ਜਾਂਦਾ, ਮੇਨ ਗੱਲ ਤੇ ਇਹ ਹੈ।
ਹਾਂ, ਸੁਣ।
ਕੰਮ ਘਰ ਨਹੀਂ, ਹੁਣ ਅਸੀਂ ਆਪਣੇ ਆਪ 'ਚ ਬਿਜ਼ੀ ਹੋ ਗਏ ਬਾਈ।
ਬਿਜੀ ਹੋ ਗਏ
ਬਿਲਕੁਲ।
ਇੰਨੇ ਹੈ ਵੀ ਬਿਜ਼ੀ ਨਹੀਂ ਜਿੰਨੇ ਹੋ ਗਏ, ਜਿੰਨਾ
ਹੋ ਗਏ।
ਬਸ ਬਸ
ਸਾਨੂੰ ਅਸੀਂ ਫੀਲ ਕਰਨ ਲੱਗ ਗਏ ਵੀ ਅਸੀਂ ਬਿਜ਼ੀ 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 ਬਸ।
ਬਸ। ਹਾਂ, ਮੇਨ ਚੱਕਰ ਤਾਂ ਇਹੀ ਆ।
ਟਾਈਮ ਤਾਂ ਕੱਢਿਆ ਹੀ ਜਾ ਸਕਦਾ। ਹੁਣ ਅਸੀਂ ਜਾਂਦੇ ਜਾਂਦੇ ਜਿਕਣ ਜਾਇਆ ਇਹ ਗੱਲ ਹੈ ਇੱਕ ਟਾਈਮ ਤਾਂ ਨਾਲੇ ਕੋਲ ਹੈ।
ਹਾਂ ਹਾਂ, ਬਸ ਬਸ ਬਸ।
ਹੁਣ ਆਪਣੇ ਸਾਧਨ ਆ, ਪਹਿਲਾਂ ਤਾਂ ਬੱਸਾਂ 'ਚ ਟੈਂਪੂਆਂ 'ਚ ਜਾਂਦੇ ਤੇ ਹੁਣ ਆਪਣੇ ਸਾਧਨ ਆ।
ਹਾਂ ਹਾਂ,
ਸਹੀ ਗੱਲ ਆ।
ਪਹਿਲਾਂ ਭੂੰਡ ਜਿਹੇ ਹੁੰਦੇ ਤੇ
ਹੂੰ ਉਹ ਵੀ ਨਹੀਂ ਦਿਖਦਾ ਕਿਤੇ ਨਾ ਕਿੰਦੂ ਹੁਣ ਕੋਈ।
ਕੜੁੱਕੇ ਕੜੁੱਕੇ
ਉਹ ਇੱਧਰ ਨੂੰ ਚੱਲਦਾ ਹੁੰਦਾ ਤਾ ਪਹਿਲਾਂ ਅਸੀਂ ਜਾ ਕੇ।
ਚਮਕੌਰ ਸਾਹਿਬ ਨੂੰ ਜਾਇਆ ਕਰਦਾ ਰੋਪੜ ਤੋਂ ਮੇਰੇ ਖਿਆਲ 'ਚ।
ਚਮਕੌਰ ਸਾਹਿਬ ਕੋਲ।
ਉਹ ਤਾਂ ਹੁਣ ਨਾਟਕਾਂ ਨੋਟ ਗਿੱਪੀ ਗਰੇਵਾਲ ਨੇ ਖਰੀਦ ਲਏ ਸਾਰੇ, ਉਹ ਤਾਂ ਗਾਣੇ ਗੂਣਿਆਂ ਵਾਸਤੇ।
ਚੱਲ
ਨਾ ਨਾ, ਇੱਧਰ ਨੂੰ ਚੱਲਦੇ ਨੇ ਆਪਣਾ ਕਾਈਨੌਰ ਨੂੰ,
ਹਾਂ
ਕਾਈਨੌਰ ਨੂੰ
ਮੋਰਿੰਡੇ ਤੋਂ ਕਾਈਨੌਰ ਨੂੰ ਹਜੇ
ਹਾਂ,
ਹਾਲੇ ਵੀ ਚੱਲਦੇ ਆ।
ਵੀ ਚੱਲਦੇ ਨੇ, ਹੈਗੇ ਨੇ।
ਹੋ ਸਕਦਾ ਚੱਲਦੇ ਆਂ ਤਾਂ ਕਈ ਏਰੀਆ।
ਚਾਹੀਦਾ ਬਈ ਯਾਰ ਉਹ ਸਵਾਦ ਤੇ ਬਈ ਪਿੱਛੇ ਬੈਠ ਕੇ ਜਾਣਾ, ਸਕੂਲ ਤੇ ਵੀ ਪਿੱਛੇ ਬੈਠ ਕੇ ਜਾਣਾ ਹਨਾ,
ਹਾਂ,
ਹਾਂ,
ਟੀਸੀਆਂ ਵਾ ਚੜ ਜਾਣਾ ਉੱਪਰ ਵੀ ਬੈਠਣੇ ਪਿੱਛੇ, ਅਸੀਂ ਵਿੱਚ ਨਹੀਂ ਬੈਠਣਾ ਬਈ।
ਬਹੁਤ ਵਧੀਆ ਘੈਂਟ ਸਮਾਂ।
ਲੈ ਲੈ, ਮੈਂ ਕਹਿੰਦਾ
ਇਹ ਚੱਲੇ ਗਏ
ਬਾਈ ਨਾਨਕੇ ਜਾਣਾ, ਚੋ ਚੋ
ਨਜ਼ਾਰਾ ਜੀ।
ਉਹ ਮੇਰੇ
ਚੜਨਾ, ਇਹ ਨਾਨਕੇ ਚੱਲੇ ਆ।
ਹਾਂ ਹਾਂ।
ਉਹ ਬਣਾਏ ਵੀ ਪੀਟਰ ਇੰਜਣ ਜਿਹੇ ਦੀ ਦੇ ਤੇ ਮੈਨੂੰ ਲੱਗਦੀ ਭੂੰਡ ਜਿਹਾ ਨਾ।
ਨਹੀਂ ਨਹੀਂ, ਉਹ ਹੋਰ ਆ, ਉਹ ਘੜੂਕੇ ਉਹ ਮਾਨਸੇ ਸਾਈਡ ਉਹ ਵੀ ਚੱਲਦੇ ਆ, ਮਤਲਬ ਇਹ ਆਪਣੇ ਇੱਧਰ ਹੈਗੇ ਤੇ ਪੀਲੇ ਜੇ ਉਹ।
ਨਹੀਂ ਹੁੰਦਾ ਤਾਂ ਉਹੀ ਸਿਸਟਮ ਜਿਹਾ ਤਾਂ ਉਹਦੇ ਪੀਲੇ। ਹਾਂ, ਇੰਜਣ ਦੂਏ ਰੱਖੇ, ਘੜੂਕੇ ਕਹਿੰਦੇ ਜਿਹਨਾਂ ਨੂੰ, ਉਹ ਘੜੂਕੇ ਹੁੰਦੇ ਤੇ
ਹਾਂ ਹਾਂ, ਭੂੰਡ ਕਹਿੰਦੇ ਤੇ ਵੈਸੇ ਤਾਂ ਉਹਨੂੰ।
ਭੂੰਡ ਕਹਿੰਦੇ ਤੇ। ਹਾਂ ਚਲੋ,
ਭੂੰਡ ਭੂੰਡ ਪਰ।
ਜਾਣਾ ਸੀ ਕੱਪੜੇ ਲੈਣ, ਕੱਪੜੇ ਲੈਂਦੇ ਲੈਂਦੇ ਗਿੰਦੂ ਦੇ ਨਾਨਕੇ ਪੁੱਜੇ।
ਹਾਂ
ਨਾਨਕੇ ਪੁੱਜ ਗਏ ਬਾਈ।
ਹਾਂ
ਵੀ ਅੱਜ ਤਾਂ ਸੋਚਿਆ ਹੈ ਨਹੀਂ ਤਾਂ ਜੋ ਕੁਝ ਹੋ ਗਿਆ ਸਾਡੇ ਕੋਲ,
ਹਾਂ
ਹਾਂ।
ਪਰ ਹੋਇਆ ਵਧੀਆ ਹੀ ਹੈ।
ਨਾ ਮਨਵੀਰ ਨੇ ਸੋਚਿਆ
ਹੈਂ,
ਮੈਂ ਵੀ ਵਧੀਆ ਘੁੰਮ ਕੇ ਆਏ।
ਸੀ ਇਹ ਅਸੀਂ ਬਾਈ ਜਾਣਾ,
ਮੈਨੂੰ ਧੱਕੇ ਸਿਰ ਚੱਕ ਲਿਆ ਏ, ਘੰਟਾ ਲਾਉਣਾ ਕਹਿੰਦੇ ਮੁੜੇ ਆਉਣਾ।
ਹਾਂ। ਵਾਹ, ਹੁਣ ਆਏ ਤਾਂ ਨਾ ਵੀ ਅਹ, ਗੈਲ ਸਰਪੰਚ ਸਾਹਿਬ ਦੀ ਸਲਾਹ ਮੰਨਣੀ ਪੈਂਦੀ ਆ।
ਮੰਨਣੀ ਪੈਣੀ ਆ ਸਰਵਾ।
ਵੀ ਬਾਈ ਇਹਨਾਂ ਨੇ ਸਲਾਹ ਦਿੱਤੀ ਸਾਨੂੰ ਸਰਪੰਚ ਸਾਹਿਬ ਨੇ, ਕਹਿੰਦੇ ਵੀ ਰੋਡ ਆਹੀ ਜਾਣਾ ਮੈਂ
ਹੂੰ।
ਹਾਂ,
ਵੀ ਸਾਫ ਸੁਥਰਾ ਬਾਈ, ਬਹੁਤ
ਬਿਲਕੁਲ।
ਰੋਡ ਬਹੁਤ ਘੈਂਟ ਬਣਿਆ ਵਾ।
ਬਹੁਤ ਵਧੀਆ ਦਾ ਰੋਡ ਹੈ।
ਪੱਕੀ ਗੱਲ।
ਉਹ ਪੱਕਾ ਹੀ ਨਹੀਂ ਸੀ, ਮਿੱਟੀ ਬਹੁਤ ਸੀ,
ਹਾਂ,
ਤੇ
ਪਾਊਡਰ ਜਿਹਨੂੰ ਕਹੇ
ਨਹੀਂ ਉਹ ਠੀਕ
ਮਿੱਟੀ
ਪਾਊਡਰ ਕਹਿੰਦੇ
ਦਾ, ਉਹ ਵਧੀਆ ਦਾ।
ਬਾਈ ਗੱਲ ਇਹ ਕਹਿਣਾ ਤਾਂ ਮਿੱਟੀ ਦਾ ਪੱਕਾ ਬਣਿਆ ਪਤਾ ਰੋਡ, ਰੌਣਕ ਮੇਲੇ ਦਾ।
ਰੌ- ਰੌਣਕ ਮੇਲੇ ਵਾਲਾ ਤਾਂ ਪੂਰਾ। ਹੂੰ।
ਚਲੋ ਮਿਲਦੇ ਅੱਗੇ, ਦੇਖਦੇ ਕੁਛ ਖਾਈਏ ਪੀਏ ਵੀ, ਕੁਲਚੇ ਕਲਚੇ ਵਾਲਾ ਦੇਖਦੇ ਕੋਈ ਹੈ ਨਾ
ਹੂੰ
ਹਾਂ, ਕੁਲਚਾ ਦੇਖਦੇ ਆ।
ਮਿਲ ਜਵੇ ਹੁਣ। ਪਿੰਡ ਅੱਜ ਸਾਰੇ ਘੁੰਮ ਲਏ ਬਾਈ ਅਸੀਂ।
ਹਾਂ।
ਉਹੀ ਗੱਡੀ ਲਾਈ ਪਾਰਕਿੰਗ ਤੇ, ਮਸੀ ਪੁੱਜੇ ਇੱਥੇ ਵੀ ਗੱਦਰ ਕਲੈਕਸ਼ਨ ਤੇ। ਗਿੰਦੂ ਕਹਿੰਦਾ ਮੈਂ ਕੱਪੜੇ ਲੈਣੇ ਆ, ਪੁੱਜ ਕੇ ਫਿਰ ਇੱਥੇ ਚਲੋ ਦਿਖਾਉਂਦੇ ਅੰਦਰ ਫਿਰ ਕੱਪੜੇ ਤੁਹਾਨੂੰ ਹੁਣ। ਦੇਖ ਬਾਈ, ਲੈ ਬਾਈ।
ਸਾਈਜ਼ ਠੀਕ ਹੈ ਨਾ
ਹੋਰ ਬਾਈ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਤੁਸੀਂ ਦੱਸੋ ਠੀਕ ਹੈ?
ਪੁੱਜ ਗਈਆਂ ਸਰਕਾਰਾਂ, ਬੜੇ ਔਖੇ ਪੁੱਜੇ ਬਾਈ
ਬਾਈ? ਅਸੀਂ ਪੁੱਜੇ
ਨਾ ਨਾ ਠੀਕ ਹੈ, ਮੈਂ ਪਛਾਣ ਲਿਆ ਤੁਹਾਨੂੰ, ਤੁਸੀਂ ਉਹੀ ਕੱਛੇ ਵਾਲੇ ਵੀਰ ਨਹੀਂ ਜਿਹੜੇ ਕੱਛੇ ਤੋਂ ਲੈ ਕੇ
ਸਵੇਰ ਦੇ। ਐ ਕੱਛੇ ਤੋਂ ਲੈ ਕੇ ਕਹਿੰਦਾ ਜੈਕਟਾਂ ਤੱਕ ਇਹੀ ਦੇ ਨਾਲ ਬਾਈ।
ਜੈਕਟਾਂ ਦਾ।
ਫੋਟੋਆਂ ਫੋਟੋਆਂ ਯਾਰ ਕੱਟੇ।
ਉਹ ਯਾਰ ਸਾਈਜ਼ ਤਾਂ ਤਾਂ ਹੀ ਆਈਡੀਆ ਹੋਣਾ ਮੈਨੂੰ, ਮੈਂ ਉਹੀ ਦਊਂਗਾ
ਚੱਲ
ਮੈਂ ਉਹ
ਆਪਣਾ।
ਦੇਖਦੇ ਹੁਣ ਬਾਈ।
ਦਿਖਾ ਦਿੰਦਾ ਆਹ ਖੜਾ ਜੀ।
ਚੱਲ ਛੋਟਾ ਉਸਤਾਦ, ਭੁੱਖ ਲੱਗੀ ਆਈ ਬਾਈ।
ਬਾਈ, ਭੁੱਖ ਲੱਗੀ ਸਵੇਰ ਦੇ
ਹੂੰ।
ਹਾਂ ਕਿੰਦੂ ਲੱਗੀ ਵੀ ਤੈਨੂੰ?
ਅੱਗੇ।
ਯਾਰ ਭੁੱਖ ਤਾਂ ਮੈਨੂੰ ਵੀ ਲੱਗੀ ਵੀ ਆ, ਮੈਨੂੰ ਚੱਲ ਕੋਈ ਨਹੀਂ ਗੱਲ।
ਸ਼ਾਪਿੰਗਾਂ ਹੋ ਗਈਆਂ ਬਾਈ ਸਾਡੀਆਂ, ਬਿੱਲ ਬੁੱਲ ਬਣਾਉਣਾ ਉਹਨੇ।
ਗੱਬਰ ਕਹਿੰਦਾ ਬਾਈ ਤੁਸੀਂ ਘੁੰਮੇ ਹੋ ਇਹਨਾਂ ਨੂੰ।
ਦੋ ਤਿੰਨ ਜੈਕਟਾਂ ਗਿੰਦੂ ਨੇ ਲੈ ਲਈਆਂ,
ਉਹ ਮੈਂ ਵੀ ਚੱਲ ਤੁਹਾਡੇ ਬਹਾਨੇ ਤਾਂ ਲੈ ਆਉਂਦੀਆਂ,
ਸਰਪੰਚ ਬਾਈ ਨੇ ਵੀ ਲੈ ਲਈਆਂ ਸਾਡੀਆਂ ਦੋ ਤਿੰਨ।
ਸਰਪੰਚ ਨੇ ਗਿਫਟ ਕਰਤੀਆਂ।
ਅੱਜ ਖਿੰਡਿਆ ਫਿਰਦਾ ਬਾਈ ਹੈ।
ਅੱਜ ਪੂਰਾ ਅੱਜ ਪੂਰਾ ਲਹਿਰ 'ਚ, ਪਰ ਸਾਨੂੰ ਨਹੀਂ ਲਹਿਰ 'ਚ ਕਰ ਰਹੇ ਆ।
ਹਾਂ
ਪਰ ਹੈ ਹੁਣ ਤਾਂ ਹੁਣ ਤਾਂ ਹੁਣ ਇਹ ਵੀ ਬਹਾਨਾ ਨਹੀਂ ਲਾਤਾ ਸੀ ਇਹ ਤੁਸੀਂ ਮੈਂ ਇੰਨੀ ਦੂਰ ਜਾ-
ਹੁਣ ਤਾਂ ਇਹਦੇ ਪਿੰਡ ਵੀ ਆ ਗਏ ਇੰਨੀ ਦੂਰ ਤੇ। ਆਹ ਉਹਦੇ ਸਰਪੰਚ
ਇੱਥੇ ਹੀ ਹੈ ਪਿੰਡ?
ਪਿੰਡ ਹੋਵੇ ਆਹ ਲਾਗੇ ਪਿੰਡ ਸਾਹਮਣੇ ਪਿੰਡ।
ਆ ਗਏ ਪਿੰਡ ਇਹਦੇ ਸਾਹਮਣੇ ਘਰ ਆ।
ਅੱਛਾ
ਇਹਦਾ ਐਂ ਕਹਿੰਦਾ ਵੀ ਘਰ ਜਾ ਕੇ ਰੋਟੀ ਪਾਣੀ ਖਾ ਲੂੰਗਾ।
ਚੱਲ ਕੋਈ ਨਹੀਂ, ਚਲੋ ਦੇਖਦੇ ਹੁਣ ਲੱਭੀਏ ਕੋਈ ਚੀਜ਼।
ਚੱਲ ਕੋਈ ਨਹੀਂ।
ਚੱਲ ਅਸੀਂ ਰੋਟੀ ਪਾਣੀ ਨੂੰ ਨਹੀਂ ਕਹਿੰਦੇ, ਇਹ ਜਦੋਂ ਇਹ
ਕਹਿੰਦੇ ਮਸ਼ਹੂਰ ਕਿਸੇ ਮਸ਼ਹੂਰ ਜਗ੍ਹਾ ਤੇ ਲੈ ਕੇ ਚੱਲਿਆ ਤੂੰ,
ਯਾਰ
ਆਪ ਲਹਿਰ 'ਚ
ਇਹਨੂੰ ਪੁੱਛ ਲਿਆ ਮੈਂ,
ਮੈਨੂੰ ਨਹੀਂ ਮੈਨੂੰ ਪਤਾ
ਦੂਜੇ ਦੋ ਬੰਦੇ,
ਇਹ ਪਤਾ ਨਹੀਂ ਕਿੱਥੇ ਲੈ ਕੇ ਚੱਲੇ, ਮਸ਼ਹੂਰ ਆ ਕੋਈ ਜਗ੍ਹਾ,
ਨਹੀਂ ਇਹ ਏਰੀਏ 'ਚ।
ਇਹ ਪਤਾ ਨਹੀਂ
ਉਹ ਸਰਪੰਚ ਸਾਹਿਬ ਕਹਿੰਦੇ ਨੇ ਸਾਡੇ।
ਇਹ ਕਹਿੰਦਾ ਬਰਗਰ ਖਾਣਾ, ਬਰਗਰ ਵਾਲੇ ਕੋਲ ਚੱਲੇ,
ਚਲੋ ਬਾਈ ਦੇਖਦੇ ਕਿਹੜਾ ਬੰਦਾ ਕਿਹੜਾ ਬਰਗਰ ਵਾਲਾ।
ਬਰਗਰ ਨਹੀਂ ਖਾਣਾ ਯਾਰ।
ਲਓ ਜੀ, Kaushal fast food and juice bar. ਹਾਂ ਕਿਆ ਖਾਣਾ?
ਬਰਗਰ ਹੀ ਖਾ ਲੈਂਦੇ ਆ।
ਬਰਗਰ।
ਦੇਖ ਲਓ, ਮੈਂ ਤਾਂ ਕੁਝ ਨਹੀਂ ਕਹਿੰਦਾ।
ਹੋਰ ਜੀ
ਅੰਕਲ ਲਾ ਦੇ ਚਾਰ ਬਰਗਰ।
ਬਾ ਚਾਰ ਬਰਗਰ ਲਾ
ਚਲੋ ਬਾਈ ਲੱਗਣਾ ਟਾਈਮ।
ਆਪਾਂ ਕੋਲ ਤਾਂ ਪਹਿਲਾਂ ਹੀ ਨਹੀਂ ਟਾਈਮ ਆਈ।
ਚੱਲ ਸਾਈਡ ਚੇਂਜ ਹੋ ਗਈ ਸਾਡੀ।
ਸਾਡੀ ਸਾਈਡ ਚੇਂਜ ਹੋ ਗਈ ਹੈ। ਬਰਗਰ ਬਣਾਊਗਾ ਵੀਰ
ਪੰਜਾਬ ਫਾਸਟ ਫੂਡ।
ਚਾਰ।
ਉਹ ਯਾਰ ਇਹ ਤਾਂ ਦੂਸਰੇ ਲੱਗਦੇ ਮੈਨੂੰ ਤਲ ਕੇ ਤੁਸੀਂ
ਹੂੰ
ਕੁਲਚ ਰਹਿਣ ਦੇ ਫਿਰ।
ਹਿੰਦੂ ਹੋਰ ਕੁਛ ਖਾਂਦੇ।
ਕੁਲਚੇ ਖਾ ਲਓ, ਉਹ ਕੁਲਚਾ ਖਾ ਲਓ ਇੱਕ ਇੱਕ, ਪਤਾ ਇਹ ਸਰੀਰ ਚ
ਇਹ ਗੱਡੀ ਦੇ ਤੇਲ ਵਾਲਾ ਕੰਮ ਕਰ ਰਹੇ ਤੁਸੀਂ, ਗੱਡੀ ਦੇ ਤੇਲ ਵਾਲਾ ਕੰਮ ਕਰ ਰਹੇ।
ਆ ਜਾਓ ਆ ਜਾਓ।
ਇਹ ਲੋ ਬਾਈ ਬਣੀ ਨਹੀਂ ਸਲਾਹ, ਹੁਣ ਕਹਿੰਦੇ ਹੋਰ ਪਾਸੇ ਜਾਣਾ। ਲੈ ਬਾਈ ਥੱਕ ਹਾਰ ਕੇ ਪਹਿਲਾਂ ਇਹਨਾਂ ਨੂੰ ਦੂਆ ਮਿਲ ਗਿਆ, ਗੱਡੀ ਦੇ ਤੇਲ ਵਾਲਾ ਹੀ ਬਰਗਰ ਮਿਲ ਗਏ ਇਹਨਾਂ ਨੂੰ।
ਇਹ ਬਣਾ ਦੀ ਯਾਰ, ਠੀਕ ਨਹੀਂ? ਪਰ
ਹੈ ਕਿੰਤੂ ਗੱਡੀ ਦੇ ਤੇਲ ਵਾਲਾ ਹੀ ਤੇ ਕਹਿੰਦੇ ਡੀਜ਼ਲ 'ਚ ਚੱਲ ਰਿਹਾ ਦਾ ਕੰਮ। ਤੇ ਹੁਣ ਆਹ ਬਾਈ ਗੁਰਦੁਆਰੇ ਦੇ ਸਾਹਮਣੇ ਬਿਲਕੁਲ ਸ਼੍ਰੀ ਚਮਕੌਰ ਸਾਹਿਬ ਕੁਲਚੇ ਵਾਲਾ ਬੰਦਾ ਕੁਲਚੇ ਕਰਾਏ, ਹੁਣ ਕੁਲਚੇ ਖਾਵਾਂਗੇ।
ਕੁਲਚੇ ਵੀਰੇ ਇੱਕ ਨੰਬਰ ਹੋਊਗਾ, ਇੱਕ ਨੰਬਰ ਵੀਰੇ।
ਇੱਕ ਨੰਬਰ ਕੁਲਚਾ ਚੱਲ ਨਾ, ਇੱਕ ਇੱਕ ਚ ਰੱਖ ਦੀ ਬਾਈ ਵੱਧ ਪੂਰੀ ਮਿਰਚ
ਮਿਰਚਾਂ ਮੁਰਚਾਂ ਘੱਟ ਰੱਖੀ ਮਾੜਾ ਜਿਹਾ।
ਕੋਈ ਨਹੀਂ,
ਨਾ ਨਾ ਪਾ ਦੇ ਕੈੜੀ ਜੀ ਪਾ ਦੇ, ਇੱਕ ਚ ਨਾ
ਇੱਕ ਚ, ਹਾਂ ਕੈੜੀ
ਨਾ ਨਾ, ਇੱਕ
ਪਾਈ ਬਸ ਸਾਰਿਆਂ ਦੇ।
ਬਣਾ ਦੀ, ਇਹਨੂੰ ਨਾ ਪਾਈ ਬਸ ਬੰਦੇ ਨੂੰ,
ਜਣਾ ਪਾਈ ਬਸ।
ਠੀਕ।
ਠੀਕ ਨੀ? ਚੱਲ ਰਿਹਾ ਬਾਈ ਮਸਾਲੇ ਦਾ ਸਿਸਟਮ।
ਕਰੀਮ ਪਾਣੇ ਫਿਰ ਜੀ, ਨਿੰਬੂ।
ਨਿੰਬੂ ਨਾਂਬੂ ਪਾ ਦੀ ਬਾਈ, ਸਾਰਾ ਕੁਝ ਪਾ ਦੀ। ਨਿੰਬੂ ਨੂੰਬੂ ਖਾਣੇ ਵਾਲੇ ਹੈਗੇ। ਹਾਂ ਬਾਈ ਨਿੰਬੂ ਪਾਉਣਾ
ਨਿੰਬੂ ਪਾ ਦੀ ਬਸ।
ਸਰਪੰਚ ਸਾਹਿਬ? ਪਾਉਣਾ ਬਾਈ ਪਾਉਣਾ।
ਇਹੀ ਕਹਿਣਾ ਮਿਰਚਾਂ ਠੀਕ ਆ ਤਾਂ ਜਿਵੇਂ ਮਰਜ਼ੀ ਬਣਾ ਲਓ।
ਨਾ ਨਾ
ਮਿਰਚ ਕਲ ਤਾਂ ਫਿਰ ਕੰਮ ਚੱਲਦਾ, ਕੰਮ ਪੂਰਾ।
ਬਾਈ ਮਿਰਚ ਮੇਰਾ ਪਤਾ ਕੀ ਹੈ, ਕਈ ਦਿਨ ਤੋਂ ਲਗਾਤਾਰ
ਹੂੰ
ਠੀਕ ਹੈ, ਠੀਕ ਹੈ।
ਅੱਛਾ
ਠੀਕ ਹੈ ਠੀਕ ਹੈ।
ਐ ਤਾਂ ਲਗਾਤਾਰ ਤੁਹਾਡੇ ਨੂੰ ਪਿਆ ਯਾਰ।
ਗਿੱਧੂ ਹੁਣ ਆਇਆ ਪਸੰਦ ਕਿ ਨਹੀਂ ਆਇਆ?
ਹਾਂ,
ਕਿਆ ਮੈਂ ਲੈ ਲੋਟ ਜਿਹਾ ਨਹੀਂ ਆਉਂਦਾ ਕੰਮ।
ਇਹਦੇ ਨਹੀਂ ਆਉਣਾ ਪਸੰਦ, ਇਹਦੇ ਲੋਟ ਜਿਹਾ ਨਹੀਂ ਆਉਂਦਾ ਬਾਈ।
ਇਹ ਬਾਈ ਮੈਂ ਹੈਰਾਨ ਆ ਬੰਦੇ ਤੇ, ਡੇਢ ਦੋ ਘੰਟੇ ਹੋ ਗਏ ਇਹਨੂੰ ਲੱਗੇ ਵੇ ਨੂੰ।
ਨਾ ਨਾ ਉਹ ਲੈ ਤਾਂ ਲੈ ਯਾਰ,
ਉਹ ਚੀਜ਼ਾਂ ਆਪਸ਼ਨਾਂ ਹੀ ਸਾਡੇ ਕੋਲ ਇੰਨੀਆਂ ਵੀਰ, ਬੰਦਾ ਉਲਝਿਆ ਹੀ ਰਹਿੰਦਾ।
ਬੰਦਾ ਉਲਝ ਜਾਂਦਾ ਨਾ,
ਚੱਕਰ ਆ
ਵਾਹ, ਆਪਸ਼ਨਾਂ ਹੀ ਜ਼ਿਆਦਾ।
ਆਪਸ਼ਨ ਹੀ ਜ਼ਿਆਦਾ ਬਾਈ ਗੱਲ।
ਚੱਕਰ ਆ ਯਾਰ।
ਹੋਰ ਕਿਤੇ ਗਿਆ ਹੁੰਦਾ ਕਿੰਦੂ, ਹੁੰਦਾ ਤਾਂ ਰੋਟੀ ਰੋਟੀ ਖਾ ਕੇ ਸੁੱਤਾ ਪਿਆ ਹੁੰਦਾ। ਹਾਂ, ਕਿ ਨਹੀਂ ਕਿੰਦੂ ਵੀਰ?
ਇਹ ਤਾਂ ਗੱਲ ਗੱਲ
ਹੈਲੋ ਗਾਇਸ,
ਆ ਦੇ ਹੈਲੋ ਗਾਇਸ,
ਬੋਲ ਹੁਣ, ਹੁਣ ਬੋਲਦਾ ਨਹੀਂ।
ਹੁਣ ਬੋਲਦਾ ਨਹੀਂ,
ਬੋਲ ਬੋਲ, ਓ
ਬੋਲ।
ਕਿਆ ਬੋਲਾਂ?
ਹਾਂਜੀ ਦੇਵੀ ਆਵਾਜ਼ ਸੱਜਣੋ।
ਬੋਲੋ
ਕੱਛੇ ਤੋਂ ਲੈ ਕੇ ਦਿਆ ਕਰਦਾ ਲੱਗਾ।
ਅੱਗੇ। ਓ
ਅੱਗੇ ਨਹੀਂ।
ਅੱਗੇ ਨਹੀਂ, ਅੱਗੇ ਨਹੀਂ ਆਉਂਦਾ ਕਹਿੰਦਾ, ਅੱਗੇ ਨਹੀਂ ਆਉਂਦਾ। ਲੈ ਬਾਈ ਕਰ ਲੈ ਮੁੰਡੇ ਨੇ ਓਕੇ ਕੰਮ,
ਹਿੰਦੂ ਸਲੈਕਟ ਓਕੇ ਆ,
ਭਰ ਲੈ ਲਿਫਾਫੇ।
ਹਾਂ ਉਹ ਇਹ ਤਾਂ ਮੇਰੀ ਆਪਣੀ ਹੈ ਪਹਿਲਾਂ ਵਾਲੀ ਜੀ।
ਪੂਰਾ ਓਕੇ ਆ। ਅੱਛਾ
ਤੁਹਾਨੂੰ ਕਹਿੰਦਾ ਸੌ ਰੁਪਇਆ ਉਹ ਦੇਣਾ ਜਿਹੜਾ ਨਾਨਕੇ ਚ ਸੌ ਰੁਪਇਆ ਮਿਲਿਆ ਤਾਂ
ਬਾਈ, ਨਾਨਕਿਆਂ ਤੋਂ ਸੌ ਰੁਪਿਆ ਮਿਲਿਆ।
ਹਾਂ
ਹੈ।
ਗਿੰਦੂ ਦੇ ਨਾਨਕੇ, ਸਾਡੇ ਨਾਨਕੇ ਇੱਕੋ ਹੀ ਨਾਨਕੇ ਆ।
ਗੇ ਬਿਲਕੁਲ ਬਾਈ,
ਮੇਰਾ ਤਾਂ ਉਹ ਨਾ ਖੋਬ ਜਵੇ ਬਾਈ ਕਿਤੇ।
ਓਏ ਸਾਂਭ ਕੇ
ਨਹੀਂ ਖੋਇਆ, ਨਹੀਂ ਖੋਇਆ।
ਤੇਰਾ ਹੋ ਗਿਆ ਵੀਰੇ ਇੱਕੀ ਸੌ ਪੰਜਾਹ ਰੁਪਈਆ। ਠੀਕ ਹੈ ਜੀ।
ਲੈ ਬਾਈ
ਠੀਕ ਹੈ ਜੀ। ਸਾਢੇ ਅੱਠ ਸੌ ਆਹ ਲਾਈ ਆ, ਸਾਢੇ ਨੌ ਸੌ ਰੁਪਈਆ ਆਹ ਲਾਈ ਆ।
ਚਲੋ
ਆ ਨਹੀਂ, ਇਹਨੂੰ ਬੜੇ ਨੂੰ ਵੀ ਨਾਲ ਖੜਾ ਲਓ
ਖੜ ਜਾ, ਆ ਜਾਓ
ਲੈ ਬਾਈ
ਵਿਚਾਰੇ ਨੂੰ। ਅੱਜ ਟੌਰ ਕੱਢੀ ਨੇ, ਇਹਨੂੰ ਵੀ ਵਿਚਾਰੇ ਨੂੰ ਨਾਲ ਲੈ ਲਓ।
ਇਹ
ਹਾਂ
ਹੋ ਗਈਆਂ ਸ਼ਾਪਿੰਗਾਂ।
ਖੜ ਜਾ।
ਕੋਟ ਪੈਂਟ ਪਾਇਆ ਬਾਈ ਨੇ।
ਉਹ ਲਿਫਾਫੇ ਦਾ ਗਿੰਦੂ ਦੇਖਦੇ ਨਹੀਂ ਤੇਰੇ ਯਾਰ।
ਆ ਲੈ ਬਾਈ, ਆਪਾਂ ਦੇਖ
ਆ ਲਓ ਜੀ, ਆ ਲਓ ਮਾਂ
ਐ ਐ ਸਿੱਧੇ ਕਰ ਐ।
ਇਹ ਐਡਵਰਟਾਈਜ਼ਮੈਂਟ ਤਾਂ ਹੀ ਹੋਣੀ ਹੈ ਯਾਰ, ਪਤਾ ਲੱਗੇ ਵੀ ਸ਼ਾਪਿੰਗ ਕਰੀ ਹੈ ਬੰਦੇ ਨੇ।
ਐ ਕਰ।
ਇੱਕ ਮਿੰਟ,
ਹਾਂ
ਓਕੇ ਜੀ।
ਠੀਕ ਹੈ ਜੀ, ਬਲੌਗ ਬਣਾ।
ਲਓ ਬਾਈ, ਬਲੌਗ ਹੋ ਗਿਆ ਕੰਪਲੀਟ ਸਾਡਾ।
ਹਾਂ, ਹੋ ਗਿਆ ਕੰਪਲੀਟ।
ਕੰਪਲੀਟ ਹੀ ਹੈ ਹੁਣ ਇਹ।
ਬਾਈ ਅਸੀਂ ਲੈ ਲਏ
ਅੱਛਾ,
ਆ ਲੈ ਬਾਈ, ਡਿੱਗੀ ਭਰ ਲਈ ਇਹਨਾਂ ਨੇ ਪੂਰੀ।
ਕੱਪੜੇ ਆਪਣੇ ਵਾਸਤੇ।
ਉਹਨਾਂ ਨੇ ਕਰਤਾ ਜੀ ਕੰਮ।
ਕਿੱਧਰ ਤੇ ਕਿੱਧਰ ਨੂੰ ਆਏ, ਕਿੱਥੇ ਕਿੱਥੇ ਘੁੰਮੇ ਹੈਂ।
ਲਿਆ ਬਾਈ।
ਚਲੋ ਫਿਰ ਚੱਲੀਏ ਫਿਰ ਹੁਣ।
ਚਲੋ ਜੀ ਚਲੋ।
ਚਲੋ ਬਾਈ, ਮਿਲਦੇ ਫਿਰ ਕਿਸੇ ਅਗਲੀ ਵੀਡੀਓ 'ਚ ਤੁਹਾਨੂੰ।
ਚੱਲ ਉਧਰ ਆ।